Yeah. अपने तो घर से गाड़ी खड़ा मंगी मोटरसाइकिल लैके मांड नहीं चला है तो मैं दो दिन पहला लाइन खराब हो गई थी तो मैं ठीक कराई सी बत्ती मैं देखना चाहता तो मेरी मोटर चलती है कि नहीं चलती तो मैं कह मैंने क्या जाना मंड मैं जा रोटर देख आवाना कि चली भी है कि नहीं चली फिर जल्द मैं गया उबे ने जाके ऑफिसर समस्ती जी कर पै ਬਾਬਾ ਦੇ ਦੇ ਰੇਂਦਾ ਫੇਕ ਦੇ ਪਿਆਰ ਕਰਦਾ ਉਹ ਬਾਬਾ ਜੀ ਮੈਂ ਕਿੰਦਾ ਮੇਰੀ ਰੋਟੀ ਕਰ ਦੇ ਮੈਂ ਕਹਿੰਦੇ ਜਾਣਾ ਬਾਬੇ ਨਾਲ ਗਾਲਾਂ ਗਾਲੀ ਵਾਸੇ ਮਜ਼ਾਕ ਨਾਲ ਗਾਲੋਬਾਣੀ ਕਰਦੇ ਰੇ ਇੱਕ ਦੇ ਡੇਰੇ ਦੇਖੀ ਇਹਨੇ ਸ਼ਰਾਬ ਨਾਲ ਪੂਰਾ ਪ੍ਰਜਾਸ ਉਹ ਭਈਆ ਆਹੋ ਇਹ ਉਥੋਂ ਤੁਰੇ ਆਵੇ ਦੇਦੇ ਤੋਂ ਆਪਣੇ ਗਾਲਾਂ ਬਾਣ ਕਰਦਾ ਆਵੇ ਬਹੁਤ ਗੰਦੀਆਂ ਗਾਣ ਕਰਦਾ ਪੰਜਾਬੀਆਂ ਨੂੰ ਤੇ ਉਹ ਮੰਗੀ ਉੱਠਿਆ ਥੱਲੇ ਬੈਠਾ ਇਹ ਮੈਂ ਬਾਬਾ ਮੰਦਿਰ ਦੇ ਵਿੱਚ ਹੀ ਉਹ ਮੰਗੀ ਥੱਲੇ ਬੈਠਾ ਸੀ ਉਹਨੂੰ ਗਾਲਾ-ਬਾਲਾ ਮੰਗੀ ਉਠਿਆ ਕਹਿੰਦਾ ਕਿ ਨੂੰ ਗਾਲਾ ਕਰਦਾ ਓਏ ਉਹ ਮੰਗੀ ਨਾ ਹੱਥੋਂ ਪਤੀ ਹੋ ਗਿਆ ਤੇ ਬਾਬਾ ਉਠਿਆ ਇਹਨਾਂ ਨੇ ਛੜਾਉਣਾ ਲਾ ਪੈਂ ਮੈਂ ਕਿਹਾ ਛੜਾ ਦੇ ਬਾਬਾ ਕੋਈ ਉਹ ਮੰਗੀ ਨੇ ਪਹਿਲਾਂ ਕਿ ਮੁੰਨੀ ਅਸੀਂ ਛੋੜੀ ਲੱਕੜ ਦੀ ਉਹ ਰਿਸਤੇ ਮਾਰੇ ਉਹ ਰਖਣੇ ਲੋਨ ਨਾ ਬੀਜੇ ਜੇ ਬਾਅਦ ਵਿੱਚ ਵੀ ਇਹ ਬੜਾ ਹਾਰ ਸੀ ਉਹਨੇ ਭੈਜ ਉੱਤੇ ਨਹੀਂ ਚਾਲ ਨਾ ਇੱਕ ਮਿੰਟ ਦੀ ਮਾਰ ਤੇ ਉੱਥੇ ਜਦੋਂ ਦੇਖਿਆ ਮੈਂ ਉੱਥੇ ਮੰਦਰੋਂ ਮੈਂ ਆਈ ਕਿ ਯਾ ਦੇਖਿਆ ਜੋ ਠੰਡਾ ਪਿਆ ਕੁਛ ਨਹੀਂ ਇਕਦਮ ਬਰਗਿਆ ਤੇ ਮੈਂ ਭੱਜਾਂ ਸਾਡਾ ਡੇਰਾ ਵਾ ਆਪਣਾ ਡੇਰਾ ਬੇੜੀ ਜੋ ਮੈਂ ਕਿਹਾ ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਹਾਂ ਜੋ ਮੈਂ ਉਹਦੇ ਨੂੰ ਗਿਆ ਤੇ ਮੈਨੂੰ ਲਾਈਟ ਦੇਖੀ ਨਹੀਂ ਰਾਜੂ ਦੇ ਨਾਲ ਮੈਂ ਕਿਹਾ ਬੰਦੇ ਆਉਂਦੇ ਆ ਫਿਰ ਮੈਂ ਇਹਨਾਂ ਨੂੰ ਭੱਜਿਆ ਇਹਨਾਂ ਨੂੰ ਦੱਸਿਆ ਨਾ ਕਿ ਮੈਂ ਹੱਬ ਯੱਕ ਮੰਗੀ ਖਤੋਂ ਕਰਦਾ ਫੈਸਲ ਜਿਹੜਾ ਮਰਡਰ ਹੋਇਆ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਕੌਣ ਸੀ ਵਿਅਕਤੀ ਜਿਹਨੇ ਮਰਡਰ ਕੀਤਾ ਦੇਖੋ ਜੀ ਜਿਹਦਾ ਮਰਡਰ ਹੋਇਆ ਉਹਦਾ ਨਾਮ ਮੰਗੀ ਤੇ ਜਿੰਨੇ ਕੀਤਾ ਵਾ ਮਰਡਰ ਉਹਦਾ ਨਾਮ ਸੁਨੀਲ ਕੁਮਾਰ ਕਿਸ ਤਰ੍ਹਾਂ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਇਰਾਦ ਕੋਈ 10 ਵਜੇ ਮੈਨੂੰ ਮੈਂਬਰ ਸਾਹਿਬ ਰਾਜ ਕੁਮਾਰ ਦਾ ਟੈਲੀਫੋਨ ਆਇਆ ਵੀ ਇਦਾਂ ਇਦਾਂ ਕਰਕੇ ਮੰਡ ਕੋ ਆਪਣੇ ਮੰਗੀ ਤੇ ਬਈਆ ਲੜ ਪਿਆ ਤੇ ਐਮਨੂ ਕਹਿੰਦੇ ਚਲੋ ਚੱਲੀ ਆਪਾਂ ਜਾਣਾ ਮੈਂ ਕਿਹਾ ਚੱਲ ਠੀਕ ਆ ਜਾ ਉਸੇ ਟਾਈਮ ਹੀ ਅਹੀਂ ਮੰਡ ਨੂੰ ਤੁਰ ਪਏ ਮੰਡ ਨੂੰ ਜਾਣਦੇ ਆ ਰਸਤੇ ਦੇ ਵਿੱਚ ਸਾਡੇ ਚਾਚਾ ਜੀ ਇਹ ਵੀ ਕਿਤੇ ਨਾਲ ਹੀ ਸੀ ਇਹ ਮੌਕੇ ਤੇ ਸੀ ਤੇ ਮੌਕੇ ਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵਾ ਇਹਨਾਂ ਨੇ ਸਾਨੂੰ ਰਸਤੇ ਦੀ ਦੱਸ ਦਿੱਤਾ ਵੀ ਆ ਗੱਲ ਹੋ ਗਈ ਆ ਵੀ ਮੰਗੀ ਦੀ ਤੇ ਡੈਥ ਹੋ ਗਈ ਆ ਅਸੀਂ ਮੌਕਾ ਜਾ ਕੇ ਦੇਖਿਆ ਵਾ ਤੇ ਉੱਥੇ ਜਾ ਕੇ ਦੇਖਿਆ ਵੀ ਮੰਗੀ ਦੇ ਐ ਲੜੇ ਦੋਨੇ ਐ ਇੰਨੇ ਕਿਤੇ ਮੰਗੀ ਨੇ ਉਹਦੇ ਬਈਏ ਦੇ ਦੱਸਣ ਮਤਾ ਕਿਉਂਕੋ ਉਹ ਤਾਂ ਸੁਰਤ ਚਾ ਉਹਦੇ ਦੱਸਣ ਮਤਾ ਵੀ ਇੰਨੇ ਪਹਿਲਾਂ ਮੇਰੇ ਮਾਰੀ ਆ ਤੇ ਮੈਂ ਮੁੜ ਕੇ ਇਹਦੇ ਮਾਰੀਆਂ ਤੇ ਮੈਂ ਮੈਂ ਹੀ ਮਾਰਿਆ ਵਾ ਜਦੋਂ ਹੀ ਉਹਦਾ ਜਾ ਕੇ ਪੁੱਛਿਆ ਵਾ ਤੇ ਹੀ ਮੌਕੇ ਤੇ ਫੇ ਪੁਲਿਸ ਮੰਗਾਲੀ ਆ ਪੁਲਿਸ ਨੇ ਆਣ ਕੇ ਵੀ ਪੁੱਛਿਆ ਉਹਨੂੰ ਨੇ ਕਿਹਾ ਹਾਂ ਮੈਂ ਮਾਰਿਆ ਮੇਰੇ ਇੰਨੇ ਮਾਰਿਆ ਸੀ ਮੈਂ ਇਹਨੂੰ ਮਾਰਿਆ ਤੇ ਮੌਕੇ ਤੇ ਡੇੜੀ ਡੈੱਡ ਬਾਡੀ ਆ ਉਹ ਉਹਨਾਂ ਨੇ ਸਿਵਲ ਹਸਪੀਟਲ ਲਿਏ ਸੀ ਜਮਾਂ ਕਰਾਉਣ ਲਈ ਤੇ ਜਿਹੜਾ ਬੰਦਾ ਮੌਕੇ ਤੇ ਫੜ ਕੇ ਤੇ ਉਹਨੂੰ ਥਾਣੇ ਲੈ ਗਏ ਸੀ ਲਾ ਮੰਗਤਰਾਮ ਮੰਗਿਆ ਇਹ ਚੀਜ਼ ਸੱਤ ਪੰਜ 6 ਮਹੀਨੇ ਤੋਂ ਆਪਣੇ ਸੰਡੂ ਦੇ ਕੋਲ ਰਹਿੰਦਾ ਸੀ ਤਿੰਨ ਚਾਰ ਦਿਨ ਹੋ ਗਏ ਇਹਨੂੰ ਇੱਥੇ ਪਿੰਡ ਆਇਆ ਇਹਨੂੰ ਚਾਰ ਪੰਜ ਦਿਨ ਨਹੀਂ ਹੋਏ ਸੀ ਪਿੰਡ ਆਏ ਜਦੋਂ ਇਹ ਪਿੰਡ ਆਉਂਦਾ ਅਕਸਰ ਮਤਲਬ ਜਿੱਦਾਂ ਸਾਡੀ ਡੇਰੇ ਤੇ ਚੱਲ ਜਾਂਦਾ ਵਾ ਰਹਿੰਦਾ ਵਾ ਤੇ ਇਹ ਦੇਰੇ ਤੇ ਗਿਆ ਵਾ ਤੇ ਮੋਟਰਸਾਈਕਲ ਲੈ ਕੇ ਗਿਆ ਉਹ ਮੋਟਰਸਾਈਕਲ ਤੇ ਵਾਪਸ ਆ ਜਾਣਾ ਸੀ ਤੇ ਮਤਲਬ ਜਿਹੜੀ ਉਹ ਲੜਾਈ ਹੋਣ ਕਰਨ ਉਹਦੀ ਜਿਹੜੀ ਡੈਥ ਹੋ ਗਈ ਕਿ ਪਹਿਲਾਂ ਕੋਈ ਰੰਜਿਸ਼ ਇਹਨਾਂ ਤੇ ਆ ਕਿਸੇ ਆਸ ਨਹੀਂ ਨਹੀਂ ਰੰਜਿਸ਼ ਕੋਈ ਨਹੀਂ ਸੀ ਰੰਜਿਸ਼ ਕੁਛ ਨਹੀਂ ਉਹ ਬਈ ਇਹਦਾ ਤੇ ਇਹਦਾ ਤਾਂ ਕੋਈ ਲੈਣ ਦੇਣੀ ਨਹੀਂ ਨਾ ਕੋਈ ਗੱਲਬਾਤ ਸੀ ਕੋਈ ਰੰਜਿਸ਼ ਵਾਲੀ ਗੱਲ ਨਹੀਂ ਅਚਾਨਕ ਕੀ ਹੋਇਆ ਮੌਕੇ ਤੇ ਉਹ ਮਤਲਬ ਇਹ ਸਾਨੂੰ ਨਹੀਂ ਪਤਾ ਸਾਡੇ ਜਾਣ ਤੋਂ ਪਹਿਲਾਂ ਝਗੜਾ ਵੀ ਹੋ ਚੁੱਕਾ ਸੀ ਤੇ ਸਾਡੇ ਜਾਣ ਤੋਂ ਪਹਿਲੇ ਉਹ ਡੈਥ ਵੀ ਹੋ ਚੁੱਕੀ ਸੀ ਅਸੀਂ ਤਾਂ ਜਾ ਕੇ ਉੱਥੇ ਜੇ ਉਹ ਦੇਖਿਆ ਡੈਥ ਹੋ ਚੁੱਕੀ ਸੀ ਸਾਨੂੰ ਚਾਚਾ ਜੀ ਨੇ ਰਸਤੇ ਚਾਚਾ ਸਾਡੇ ਚਾਚਾ ਬਰਕਰਨ ਸੀ ਜੀ ਇਹਨਾਂ ਨੇ ਇਹ ਭੱਜੇ ਆਉਂਦੇ ਹੀ ਉੱਧਰੋਂ ਪਹਿਲੋਂ ਚਲੇ ਹੋ ਹੂ ਡੇਰੇ ਤੇ ਦੱਸਣ ਵੀ ਤੁਹਾਨੂੰ ਟੈਲੀਫੋਨ ਕਰਾਉਣਾ ਸੀ ਕਿ ਜਦੋਂ ਇਹਨਾਂ ਮੋਟਰਸਾਈਕਲ ਦੀ ਮੰਡ ਨੂੰ ਲਾਈਟ ਦੇਖਿਆ ਜਾਂਦੀ ਤੇ ਇਹ ਫਿਰ ਸਾਡੇ ਵੱਲ ਨੂੰ ਭੱਜੇ ਆਏ ਇਹਨਾਂ ਦਾ ਵੀ ਸਾਹ ਨਾ ਸਾਹ ਨਹੀਂ ਲੱੜਦਾ ਸਾਨੂੰ ਜਦੋਂ ਇਹਨਾਂ ਪੂਰੀ ਤਰ੍ਹਾਂ ਦੱਸ ਨਹੀਂ ਸਕਦੇ ਸੀ ਵੀ ਈ ਵਾ ਫਿਰ ਇਹਨਾਂ ਨੂੰ ਖੁਲਾੜ ਕੇ ਮੋਟਰਸਾਈਕਲ ਪੁੱਛਿਆ ਵੀ ਕੀ ਹੋਇਆ ਕਹਿੰਦੇ ਮੰਗੀ ਦੇ ਸਾਟਾਂ ਲੱਗੀਆਂ ਤੇ ਮੰਗੀ ਦੀ ਡੈਥ ਹੋ ਗਈ ਹਾਂਜੀ ਸਰ ਜਿਹੜਾ ਮੰਡ ਰਾਪੁਰ ਰਹੀਆਂ ਜਜ ਇੱਕ ਕਤਲ ਹੋਇਆ ਜੀ ਕੁਝ ਵੰਦੀ ਜਾਣਕਾਰੀ ਦਿਓ ਅਸਾ ਇਹ ਕੱਲ ਰਾਤ ਦੀ ਗੱਲ ਹੈਗੀ ਆ ਸਾਨੂੰ ਰਾਪੁਰਾਈਆ ਜਾਂ ਮੜ ਤੋਂ ਇੱਕਦਾ ਫੋਨ ਆਇਆ ਸਾਡੇ ਨੌਂ ਦਾ ਕਿ ਰਾਪੁਰਾਈਆ ਦਾ ਜਿਹੜਾ ਸਟੀਪਲ ਵਿਧਾਨ ਦਾ ਡੇਰਾ ਹੈਗਾ ਮੰਡ 'ਚ ਉੱਥੇ ਮਜ਼ਦੂਰ ਕੰਮ ਕਰਦੇਗੇ ਤੇ ਉੱਥੇ ਉਹਨਾਂ ਨੇ ਕਿੱਦਾਂ ਕਤਲ ਕਰਦਾ ਹੈਗਾ ਤੇ ਮੌਕੇ ਤੇ ਕੁਝ ਕਾਰਵਾਈ ਕਰੋ ਅਸੀਂ ਗਏ ਉੱਥੇ ਰਾਪੁਰਾਈਆ ਦਾ ਇੱਕ ਮੁੰਡਾ ਸੀਗਾ ਨਗਤਰਾਂ ਵੀ ਤੇ ਸਮਰਗੋ ਉਹਦੀ ਉਮਰ ਕਰੀਬ 45 ਸਾਲ ਹੈਗੀ ਆ ਤੇ ਨਾਲ ਉਹਦੇ ਸੀਗਾ ਪ੍ਰਵਾਸੀ ਮਧੂਰ ਸੀ ਸੁਸ਼ੀਲ ਕੁਮਾਰ ਜੋ ਕਿ ਮਾਧੋਪੁਰ ਜ਼ਿਲ੍ਹਾ ਪਿਹਾਰ ਦਾ ਰਹਿਣ ਵਾਲਾ ਹੈਗਾ ਇਹ ਦੋਨਾਂ ਨੇ ਕਿਤੇ ਦਾਰੂ ਪੀਦੀ ਸੀਗੀ ਦਾਰੂ ਪੀਦੇ ਪੀਦੇ ਬੇਸਕਰ ਲੱਭੇ ਗਏ ਉਹ ਡੇਰੇ ਮਾਰਡ ਚ ਕਿਤੇ ਰਾਡ ਪਈ ਸੀ ਲੋਹੇ ਦੀ ਉਹ ਚੁੱਕ ਚੁੱਕ ਸਿਰ ਚ ਮਾਰ ਦਿੱਤੀ ਤੇ ਕੋਈ ਇੱਕ ਹੋਰ ਬੰਦਾ ਜੋ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਦੇਖਦੇ ਦੇ ਉਹਨੇ ਇੱਕ ਹੋਰ ਮਾਰ ਦਿੱਤੀ ਉਹ ਦਿਨਾਂ ਉਹਦੇ ਸਿਰ ਚ ਗੋਣ ਦਾਗ ਲੱਗ ਪਿਆ ਥੱਲੇ ਤੇ ਉਹ ਮੌਕੇ ਤੇ ਨਹੀਂ ਬਹੁਤ ਹੋਈ ਆ ਫਿਰ ਅਸੀਂ ਮੌਕੇ ਤੇ ਗਏ ਆ ਡੈੱਡ ਬੋਡੀ ਲੱਗੀ ਹੋਣੀ ਫਿਰ ਸਿਵਲ ਹਸਪੀਟਲ ਮੌਰਟੀ ਚ ਰੱਖੀ ਹੈਗੀ ਆ ਅੱਜ ਉਹਦੇ ਵਾਰਸ ਆਏ ਆਗੇ ਤੇ ਅਸੀਂ ਅਗਲੀ ਕਾਰਵਾਈ ਜਲਦ ਕਰਦੇ ਆਂ ਫਿਰ ਵਿਕਰੀ ਨੂੰ ਫੜ ਲੈ ਜੀ ਦੋਸੀ ਵਿਕਰੀ ਨੂੰ ਦੋਸੀ ਜਲਦੀ ਵੀ ਬਾਰ ਕਰ ਲਵਾਂਗੇ ਦੋਸੀ ਫੜਾ ਰਹੇ ਆ ਜੀ ਦੋਸੀ ਇਹ ਫੜਾ ਰਹੇ ਨੇ ਜਲਦੀ ਕਰਤਾ ਕਰ ਲਵਾਂਗੇ ਠੀਕ ਹੈ ਥੈਂਕ ਯੂ